ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਤਿਸ ਮੈਂ ਆਪ ਬਚਾਈ। ਦਰਸ਼ਨ ਹਰ ਦੇਖਣ ਕੈ ਤਾਈ, ਕਿਰਪਾ ਕਰੇ ਤਾਂ ਸਤਿਗੁਰ ਮੇਲੈ। ਹਰ ਹਰ ਨਾਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਵਾਹਿਗੁਰੂ।
ਸਤਿਗੁਰੂ ਜੀ ਦੀ ਪਾਵਨ ਗੋਦ ਅੰਦਰ ਜੁੜ ਬੈਠੀ ਸਮੂਹ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਸਾਰੇ ਆਪਾਂ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਰਸ ਕੀਰਤਨ ਸਰਵਣ ਕਰ ਰਹੇ ਹਾਂ। ਬਖਸ਼ਿਸ਼ ਕੀਤੀ ਹੈ ਜੋ ਮਹਾਂਪੁਰਸ਼ਾਂ ਦਾ ਸਾਲਾਨਾ ਯਾਦ ਨੂੰ ਤਾਜ਼ਾ ਕਰਦੇ ਹੋਏ ਆਪ ਸਾਲਾਨਾ ਇਹ ਦਿਨ ਮਨਾਉਂਦੇ ਜੀ। ਸੋ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਰਸ ਕੀਰਤਨ ਕਰਦੇ ਹਾਂ। ਇੱਕ ਨਹੀਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਰਹਿ ਗਈਆਂ ਹੋਣਗੀਆਂ। ਅਣਜਾਣ ਵਿੱਚ ਸਮਝ ਕੇ ਨਿਵਾਹ ਕਰਨਾ, ਸਤਿਗੁਰੂ ਜੀ ਸੰਗਤ ਦੀ ਅਸੀਸ ਲੈਣੀ। ਦਾਸਾਂ ਦਾ ਜਥਾ ਨਗਰ ਨਿਹਾਲਾ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਸਥਾਨਾਂ ਦਾ ਹਜ਼ੂਰੀ ਰਾਗੀ ਜਥਾ ਹੈ ਭਾਈ ਗੁਰਪ੍ਰੀਤ ਸਿੰਘ, ਭਾਈ ਹਰਮਨਪ੍ਰੀਤ ਸਿੰਘ ਜੀ, ਤਿੰਨੇ ਅਸੀਂ ਡਿਊਟੀ ਕਰਦੇ ਉੱਥੇ। ਸੋ ਸੰਗਤ ਜੀ ਅਸੀਸ ਦੇਣੀ, ਤੁਹਾਡੀਆਂ ਅਸੀਸਾਂ ਸਤਿਗੁਰੂ ਦੀ ਕਿਰਪਾ ਸਦਕਾ ਬਾਣੀ ਗਾਇਨ ਹੁੰਦੀ ਹੈ। ਆਓ ਆਪਾਂ ਪੌੜੀ ਲਾ ਕੇ ਸਮਾਪਤੀ ਕਰਨੀ ਹੈ ਸਤਿਗੁਰੂ ਜੀ ਦੀ। ਵੱਡਾ ਤੇਰਾ ਦਰਬਾਰ ਸੱਚਾ ਤਖਤ ਸਿਰ ਸ਼ਾਹਾਂ ਪਾਤਸ਼ਾਹੋ ਨਿਹਚਲ ਚੌਰ ਛਤ। ਪੌੜੀ ਵੱਡੀ ਵੱਡਾ ਪਾਰ ਤੇਰਾ ਮਰਤਬਾ, ਸਭ ਕੁਝ ਤੇਰੇ ਵਾਸਤੇ ਤੇਰਾ ਭਲਾ। ਮੇਰੇ ਕਰ ਰਤਨ ਤੁਧ ਕਰ ਮਾਨ ਵਿੱਚ ਤੇਰਾ ਨਾਮ ਕਰ। ਸਰਬ ਕਲਾ ਭਰਪੂਰ ਦੀਸੈ ਜਗਤ ਨਾਨਕ ਦਾਸਨ ਦਾਸ ਤੁਧ ਆਗੇ ਤੇਰਾ ਜੀ ਤੇਰਾ ਸ੍ਰੀ ਵਾਹਿਗੁਰੂ ਵਾਹਿਗੁਰੂ।
ਪੌੜੀ ਵੱਡੀ ਵੱਡਾ ਅਪਾਰ ਤੇਰਾ ਮਰਤਬਾ, ਰੰਗ ਪ੍ਰੰਗ ਲੇਖ ਨ ਜਾਪਣ ਕਰਤਬਾ। ਜੀਆਂ ਅੰਦਰ ਜੀਉ ਸਭ ਕਿਛ ਜਾਣ ਲਾ, ਸਭ ਕਿਛ ਤੇਰੇ ਵਾਸ ਤੇਰਾ ਘਰ ਭਲਾ। ਤੇਰੇ ਘਰ ਆਨੰਦ ਵਧਾਈ ਤੁਧ ਘਰ ਮਾਨ ਮਹਤਾ, ਤੇਰੇ ਆਪਣਾ ਆਪ ਜਰ।
ਸਰਬ ਕਲਾ ਭਰਪੂਰ ਦੀਸੈ ਜਗਤ ਨਾਨਕ ਦਾਸਨ ਦਾਸ ਤੁਧ ਆਗੇ ਜਿਨ ਮਤਾ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਨ ਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਨ ਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਗੁਰਮੀਤ ਸਿੰਘ ਜੀ, ਹਜ਼ੂਰੀ ਰਾਗੀ ਜਥਾ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਪਿੰਡ ਮਨਿਹਾਲਾ, ਜਿਨ੍ਹਾਂ ਨੇ ਬਹੁਤ ਹੀ ਪਿਆਰ ਦੇ ਨਾਲ ਆਪ ਸਿੱਖ ਸੰਗਤਾਂ ਨੂੰ ਗੁਰਬਾਣੀ ਕੀਰਤਨ ਦੇ ਰਾਹੀਂ ਗੁਰੂ ਚਰਨਾਂ ਦੇ ਨਾਲ ਜੋੜਿਆ ਹੈ। ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਤਿਗੁਰਾਂ ਜੀ ਦੀ ਕਿਰਪਾ ਔਰ ਆਪ ਸਿੱਖ ਸੰਗਤ ਦੀ ਅਸੀਸ ਸਦਕਾ ਸਤਿਗੁਰਾਂ ਜੀ ਦੀਆਂ ਖੁਸ਼ੀਆਂ ਔਰ ਆਪ ਸਿੱਖ ਸੰਗਤ ਨੂੰ ਗੁਰੂ ਚਰਨਾਂ ਦੇ ਨਾਲ ਜੋੜਦੇ ਰਹਿਣਗੇ। ਸਾਧ ਸੰਗਤ ਜੀ, ਜਿਵੇਂ ਆਪ ਪਿਛਲੇ ਕੁਝ ਦਿਨਾਂ ਤੋਂ ਬੜੇ ਹੀ ਪਿਆਰ, ਸ਼ਰਧਾ, ਭਾਵਨਾ ਦੇ ਨਾਲ ਸਤਿਗੁਰਾਂ ਜੀ ਦੇ ਦਰਬਾਰਾਂ ਦੇ ਅੰਦਰ ਹਾਜ਼ਰੀਆਂ ਭਰਦੇ ਪਏ ਹੋ, ਸੇਵਾਵਾਂ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਦੇ ਪਏ ਹੋ, ਤਨ ਕਰਕੇ, ਮਨ ਕਰਕੇ ਔਰ ਧਨ ਕਰਕੇ। ਆਪ ਸਿੱਖ ਸੰਗਤ ਨੇ ਸਤਿਗੁਰਾਂ ਜੀ ਦੇ ਦਰਬਾਰ ਦੇ ਵਿੱਚ ਸੇਵਾ ਭੇਜੀ ਹੈ। ਕੁਝ ਕੁ ਨਾਮ ਸਾਡੇ ਪਾਸ ਆਏ ਨੇ, ਆਪ ਜੀ ਨੂੰ ਸਰਵਣ ਕਰਵਾ ਕੇ ਜਥੇ ਨੂੰ ਆਪ ਜੀ ਦੇ ਸਨਮੁਖ ਕਰਾਂਗੇ। ਭਾਈ ਅਵਤਾਰ ਸਿੰਘ ਜੀ ਮੈਂਬਰ 1100 ਰੁਪਈਆ, ਭਾਈ ਹਰਭਜਨ ਸਿੰਘ ਜੀ 100 ਰੁਪਈਆ, ਗੁਰਲਾਲ ਸਿੰਘ 600 ਰੁਪਈਆ, ਕਰਨੈਲ ਸਿੰਘ 100 ਰੁਪਈਆ, ਤੀਰਥ ਸਿੰਘ 1000 ਰੁਪਈਆ, ਸਕੱਤਰ ਸਿੰਘ ਸਰਪੰਚ 2000 ਰੁਪਈਏ, ਚਰਨ ਸਿੰਘ ਭੋਲਿਆਂ ਵਾਲੇ 500 ਰੁਪਈਆ, ਚਾਨਣ ਸਿੰਘ ਸਰਦਾਰ ਤਾਰਾ ਸਿੰਘ ਜੀ 1000 ਰੁਪਈਆ, ਦਰਸ਼ਨ ਸਿੰਘ ਸਰਪੰਚ 5000 ਰੁਪਈਆ ਉਹਨਾਂ ਦੇ ਪਰਿਵਾਰ ਵੱਲੋਂ ਪਹੁੰਚੇ ਨੇ। ਸਰਵਣ ਸਿੰਘ ਜੀ ਪਿੰਡ ਕਮੋਆ ਤੋਂ 100 ਰੁਪਈਆ, ਦਲਵੀਰ ਸਿੰਘ ਹੌਲਦਾਰਾਂ ਦੇ ਪਰਿਵਾਰ ਦੇ ਵੱਲੋਂ 500 ਰੁਪਈਆ ਸਤਿਗੁਰਾਂ ਜੀ ਦੇ ਦਰਬਾਰਾਂ ਦੇ ਵਿੱਚ ਸਾਲਾਨਾ ਜੋੜ ਮੇਲਿਆਂ ਦੇ ਸੰਬੰਧ ਅੰਦਰ ਸੇਵਾ ਦੇ ਵਿੱਚ ਪਹੁੰਚਿਆ ਹੈ। ਸਤਿਗੁਰਾਂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਹੈ ਕਿ ਸਤਿਗੁਰੂ ਇਸੇ ਤਰ੍ਹਾਂ ਸਮੂਹ ਪਰਿਵਾਰਾਂ ਨੂੰ ਗੁਰੂ ਘਰ ਦੀ ਸੇਵਾ ਕਰਨ ਦਾ ਬਲ, ਬੁੱਧ, ਉਦਮ, ਚਾਉ, ਪ੍ਰੇਰਣਾ ਬਖਸ਼ੇ ਔਰ ਗੁਰੂ ਗਰੀਬ ਨਿਵਾਜ ਖਜ਼ਾਨੇ ਭਰੀਪੂਰਨ ਕਰਨ, ਕਾਲ ਕੰਟਕ ਦੂਰ ਕਰਨ। ਸੋ ਇਸੇ ਤਰ੍ਹਾਂ ਲਗਾਤਾਰ 4:30 ਵਜੇ ਤੱਕ ਨਿਰੰਤਰ ਦੀਵਾਨ ਚੱਲਣਾ ਹੈ। ਜਿੱਥੇ ਗੁਰੂ ਘਰ ਦੇ ਕੀਰਤਨੀਆਂ ਨੇ ਹਾਜ਼ਰੀ ਭਰਨੀ ਹੈ, ਉੱਥੇ ਕਵੀਸ਼ਰੀ ਜਥੇ, ਢਾਡੀ ਜਥੇ ਸਾਡੇ ਦਰਮਿਆਨ ਪਹੁੰਚੇ ਨੇ ਔਰ ਸਮੇਂ-ਸਮੇਂ ਮੁਤਾਬਿਕ ਆਪ ਸਿੱਖ ਸੰਗਤਾਂ ਦੇ ਨਾਲ ਇਤਿਹਾਸ ਦੀ ਸਾਂਝ ਕਰਨਗੇ। ਵਿਸ਼ੇਸ਼ ਤੌਰ ਤੇ ਭਾਈ ਸੁਖਪ੍ਰੀਤ ਸਿੰਘ ਜੀ ਸਹੀਣੇ ਵਾਲਿਆਂ ਦਾ ਢਾਡੀ ਜਥਾ ਆਪ ਸਿੱਖ ਸੰਗਤਾਂ ਦੇ ਸਨਮੁਖ ਹੋਵੇਗਾ ਔਰ ਭਾਈ ਗੁਰਵਿੰਦਰ ਸਿੰਘ ਜੀ ਅਨਮੋਲ ਮੂਸਿਆਂ ਵਾਲਿਆਂ ਦਾ ਜਥਾ ਵੀ ਆਪ ਸਿੱਖ ਸੰਗਤਾਂ ਨੂੰ ਗੁਰਬਾਣੀ ਚਰਨਾਂ ਦੇ ਨਾਲ ਜੋੜੇਗਾ। ਤਕਰੀਬਨ ਇਹ ਦੋ ਮੇਨ ਜਥੇ ਸੰਗਤ ਦੇ ਵੱਲੋਂ। ਸੋ ਬੇਨਤੀ ਹੈ ਕਿ ਬਾਬਾ ਸਾਹਿਬ ਦਿੱਤਾ ਜੀ ਦੀ ਅੰਸ਼ ਬੰਸ ਦੇ ਵਿੱਚੋਂ ਬਾਬਾ ਸੁਖਦੀਪ ਸਿੰਘ SHO ਸਾਹਿਬ, ਉਹਨਾਂ ਦੇ ਲੜਕੇ ਜੋ ਨਗਰ ਮੱਜੂਕੇ ਤੋਂ ਆਏ ਨੇ, ਪੋਤਰੇ, ਉਹਨਾਂ ਦੇ ਪੋਤਰੇ ਜੋ ਨਗਰ ਮੱਜੂਕੇ ਤੋਂ ਆਏ ਨੇ, ਸਤਿਗੁਰਾਂ ਜੀ ਦੀ ਕਿਰਪਾ ਹੈ, ਜਿੱਥੇ ਬਾਣੀ ਦੇ ਵਿੱਚ ਪਰਪੱਕ ਨੇ, ਉੱਥੇ ਗੁਰੂ ਚਰਨਾਂ ਦੇ ਨਾਲ ਵੀ ਜੁੜੇ ਹੋਏ ਨੇ। ਸੋ ਇੱਕ ਕਵਿਤਾ ਦੀ ਸਾਂਝ ਆਪ ਸਿੱਖ ਸੰਗਤਾਂ ਦੇ ਨਾਲ ਕਰਨਗੇ। ਇਹਨਾਂ ਤੋਂ ਬਾਅਦ ਦੇ ਵਿੱਚ ਆਪਣੇ ਪਾਸ ਹਜ਼ੂਰੀ ਰਾਗੀ ਜਥਾ ਵੀ ਭਾਈ ਗੁਰਭੇਜ ਸਿੰਘ ਜੀ ਦਾ ਪਹੁੰਚ ਚੁੱਕਾ ਹੈ। ਉਹਨਾਂ ਨੇ ਵੀ ਆਪ ਸਿੱਖ ਸੰਗਤਾਂ ਦੇ ਦਰਸ਼ਨ ਕਰਨੇ ਨੇ। ਭਾਈ ਹਰਜੀਤ ਸਿੰਘ ਜੀ ਦਾ ਕਵੀਸ਼ਰੀ ਜਥਾ, ਭਾਈ ਮਨਜੀਤ ਸਿੰਘ ਮਾਨਕ ਦਾ ਕਵੀਸ਼ਰੀ ਜਥਾ ਵੀ ਪਹੁੰਚਿਆ ਹੈ। ਆਪ ਸਿੱਖ ਸੰਗਤਾਂ ਦੇ ਸਨਮੁਖ ਸਮੇਂ-ਸਮੇਂ ਹੋਣਗੇ। ਸੋ ਕਵਿਤਾ ਦੀ ਸਾਂਝ ਬੱਚੇ ਆਪ ਸਿੱਖ ਸੰਗਤਾਂ ਦੇ ਨਾਲ ਕਰਨਗੇ। ਆਓ ਇਤਿਹਾਸ ਦੇ ਨਾਲ ਜੁੜ ਕੇ ਲਾਭ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਾਹਿਬ ਸਦਾ ਸੰਭਾਲਦਾ ਬਿਰਦ ਆਪਣਾ, ਸਿਮਰੇ ਸਿੱਖ ਹਰ ਸਵਾਸ ਦੇ ਨਾਲ ਉਸਨੂੰ, ਮਾਤਾ ਬਾਲ ਨੂੰ ਜਿਵੇਂ ਸੰਭਾਲਦੀ ਹੈ, ਪਿਆਰਾ ਸਾਰੇ ਸੰਸਾਰ ਤੋਂ ਬਾਲ ਉਸਨੂੰ। ਉਹਦਾ ਮਾਲਕ ਪ੍ਰਤਿਪਾਲਕ ਸੰਸਾਰ ਦਾ ਹੈ, ਰਹੇ ਭਗਤਾਂ ਦਾ ਸਦਾ ਖਿਆਲ ਉਸਨੂੰ। ਭੁੱਲੇ ਉਹਨੂੰ ਜੋ ਨਾ ਗੁਰਜੰਟ ਸਿੰਘਾ, ਪੈਣ ਦੇਵੇ ਨਾ ਜਮਾਲਾ ਜਾਲ ਉਸਨੂੰ।
ਜਿਵੇਂ ਲਾਵਾਂ ਜਮਾਂ ਗਵਾ ਜਾਲ ਉਸ ਨੂੰ।
ਹਾਜ਼ਰ ਹਰ ਜਗ੍ਹਾ ਕਿਸੇ ਤੋਂ ਦੂਰ ਨਹੀਂ, ਉਹੀ ਦੂਰ ਜੋ ਉਸ ਨੂੰ ਭੁੱਲਦਾ ਏ। ਉਹ ਤਾਂ ਕਾਦਰ ਹੈ ਸਾਰੀ ਕਾਇਨਾਤ ਦਾ ਜੀ, ਪਾਲਣਹਾਰ ਜੋ ਜਗਤ ਇਸ ਕੁੱਲ ਦਾ ਏ।
ਉਹਦੀ ਨਜ਼ਰ ਦੇ ਨਾਲ ਹਰਿਆਲੀਆਂ ਨੇ,
ਨੂਰ ਸਦਾ ਹਜ਼ੂਰ ਦਾ ਡੁੱਲਦਾ ਏ। ਉਹੀ ਟਾਲਦਾ ਸਿਰੋਂ ਗੁਰਜੰਟ ਸਿੰਘਾ, ਝੱਖੜ ਕਹਿਰ ਦਾ ਜਦੋਂ ਵੀ ਝੁੱਲਦਾ ਏ, ਝੱਖੜ ਕਹਿਰ ਦਾ ਜਦੋਂ ਵੀ ਝੁੱਲਦਾ ਏ।
ਧੰਨ ਛਠਾ ਗੁਰ ਪ੍ਰਧਾਨ ਪਿਤਾ ਤੇ ਮਾਤਾ ਨਾਨਕੀ ਜਾਏ ਨੇ, ਧੰਨ ਅੰਮ੍ਰਿਤਸਰ ਦੀ ਧਰਤੀ ਹੈ ਜਿੱਥੇ ਜਨਮ ਧਾਰ ਕੇ ਆਏ ਨੇ।
ਹੋਈ ਰੌਣਕ ਗੁਰੂ ਕੇ ਮਹਿਲਾਂ ਮੇ ਸਭ ਦੇਣ ਵਧਾਈਆਂ ਆਏ ਕੇ, ਗੁਰੂ ਹਰਗੋਬਿੰਦ ਦੇ ਨੰਦਨ ਨੂੰ ਹੈ ਬੰਦਨ ਸੀਸ ਨਵਾਏ ਕੇ।
ਆ ਹਰਿਮੰਦਰ ਤੋਂ ਸਤਿਗੁਰ ਨੇ ਬਾਲਕ ਨੂੰ ਸੀਸ ਨਿਵਾਇਆ ਸੀ। ਬਿਧੀ ਚੰਦ ਜੀ ਪੁੱਛਦੇ ਕਾਰਨ ਕੀ, ਫਿਰ ਸਤਿਗੁਰ ਨੇ ਬਤਲਾਇਆ ਸੀ।
ਕਿਹਾ ਦੀਨ ਧਰਮ ਦਾ ਰਖਕ ਹੈ, ਕਰੁ ਰਾਖੀ ਸੀਸ ਕਟਾਏ ਕੇ, ਗੁਰੂ ਹਰਗੋਬਿੰਦ ਦੇ ਨੰਦਨ ਨੂੰ ਹੈ ਬੰਦਨ ਸੀਸ ਨਵਾਏ ਕੇ।
ਹੋਏ ਬੁੱਧਾ ਗੁਰਾਂ ਦੇ ਬਚਨ ਜਿਵੇਂ ਸੀ, ਬਚਪਨ ਤੋਂ ਹੀ ਤਿਆਗੀ ਜੀ, ਨਿਤ ਨੇਮੀ ਪ੍ਰੇਮੀ ਸੂਰਬੀਰ, ਬ੍ਰਹਮ ਗਿਆਨੀ ਅਤੇ ਵੈਰਾਗੀ ਜੀ।
ਲਿਆ ਰੁਤਬਾ ਤੇਗ ਬਹਾਦਰ ਦਾ, ਲਿਆ ਰੁਤਬਾ ਤੇਗ ਬਹਾਦਰ ਦਾ, ਰਣ ਅੰਦਰ ਤੇਗ ਚਲਾਏ ਕੇ, ਗੁਰੂ ਹਰਗੋਬਿੰਦ ਦੇ ਨੰਦਨ ਨੂੰ ਹੈ ਬੰਦਨ ਸੀਸ ਨਵਾਏ ਕੇ।
ਜਦ ਬੈਠੇ ਹਨ ਬਕਾਲੇ ਸੀ, ਜਦ ਬੈਠੇ ਹਨ ਬਕਾਲੇ ਸੀ, ਗਈ ਲੱਗ ਅਡੋਲ ਸਮਾਧੀ ਦੀ, ਮਾਂ ਗੁਜਰੀ ਪਹਿਰੇਦਾਰ ਬਣੇ, ਜਿਨ੍ਹਾਂ ਸੰਗ ਹੋਈ ਸ਼ਾਦੀ ਜੀ।
ਵਿੱਚ ਭੋਰਾ ਸਾਹਿਬ ਦੇ ਥਿਰੇ ਰਹੇ, ਸਿਮਰਨ ਵਿੱਚ ਸੁਰਤ ਟਿਕਾਏ ਨੇ, ਗੁਰੂ ਹਰਗੋਬਿੰਦ ਦੇ ਨੰਦਨ ਨੂੰ ਹੈ ਬੰਦਨ ਸੀਸ ਨਵਾਏ ਕੇ।
ਜਦ ਅੱਠਵੇਂ ਸਤਿਗੁਰ ਆਖ ਦਿੱਤਾ ਹੈ, ਬਾਬਾ ਵਿੱਚ ਬਕਾਲੇ ਦੇ ਕਈ ਮੰਜੀਆਂ ਲਾ ਕੇ ਬੈਠ ਗਏ, ਬਣੇ ਗੁਰੂ ਜਕਾਲੇ ਵਾਲੇ ਦੇ।
ਜਦ ਸੂਰਜ ਸੱਜਦਾ ਹੈ, ਤਾਰਿਆਂ ਨੂੰ ਰੱਖੇ ਛੁਪਾਏ ਕੇ, ਗੁਰੂ ਹਰਗੋਬਿੰਦ ਦੇ ਨੰਦਨ ਨੂੰ ਹੈ ਬੰਦਨ ਸੀਸ ਨਵਾਏ ਕੇ।
ਮਝਧਾਰ ਚ ਬੇੜਾ ਡੁੱਬ ਚੱਲਿਆ, ਮਝਧਾਰ ਚ ਬੇੜਾ ਡੁੱਬ ਚੱਲਿਆ ਸੀ, ਮੱਖਣ ਸ਼ਾਹ ਲਬਾਣੇ ਦਾ ਅਰਦਾਸ ਕਰੇਂਦਾ ਸਤਿਗੁਰ ਨੂੰ, ਦਿਓ ਬੇੜਾ ਤਾਰ ਨਿਮਾਣੇ ਦਾ।
ਡੁੱਬ ਰਿਹਾ ਬੇੜਾ ਤਾਰ ਦਿੱਤਾ, ਡੁੱਬ ਰਿਹਾ ਬੇੜਾ ਤਾਰ ਦਿੱਤਾ, ਉਹ ਹਾਜ਼ਰ ਮੋਢਾ ਲਾਏ ਕੇ ਗੁਰੂ ਹਰਗੋਬਿੰਦ ਦੇ ਨੰਦਨ ਨੂੰ ਹੈ ਬੰਦਨ ਸੀਸ ਨਵਾਏ ਕੇ।
ਲੈ ਮੋਹਰਾਂ 500 ਛਾਇਆ, ਕਰ ਪੰਜ ਪੰਜ ਮੱਥਾ ਟੇਕੀ ਗਿਆ, ਜਿਨ ਮੂੰਹੋਂ 500 ਮੰਗ ਲਈਆਂ, ਮਿਲਿਆ ਫਿਰ ਗੁਰੂ ਵੇਖੀ ਗਿਆ।
ਮੋਢੇ ਤੇ ਜ਼ਖਮ ਸੀ ਕਿੱਲਾਂ ਦੇ, ਤੱਕ ਰਿਹਾ ਸ਼ਾਹ ਸਮਾਏ ਕੇ ਗੁਰੂ ਹਰਗੋਬਿੰਦ ਦੇ ਨੰਦਨ ਨੂੰ ਹੈ ਬੰਦਨ ਸੀਸ ਨਵਾਏ ਕੇ।
ਚੜ੍ਹ ਕੋਠੇ ਉੱਤੇ ਲਬਾਣਾ ਗਿਆ ਤੇ ਮੁਖੜੇ ਚੋਂ ਫਰਮਾਉਣ ਲੱਗਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਦੇ ਹਾਥਾਂ ਉੱਚੀ ਅਲਾਉਣ ਲੱਗਾ।
ਲਾਧੋ ਸੱਚਾ ਲਾਧੋ ਰੇ ਕਹਿ ਰਿਹਾ ਪੱਲਾ ਹਲਾਏ ਕੇ ਗੁਰੂ ਹਰਗੋਬਿੰਦ ਦੇ ਨੰਦਨ ਨੂੰ ਹੈ ਬੰਦਨ ਸੀਸ ਨਵਾਏ ਕੇ।
ਨਿੰਦਕ ਪ੍ਰਤਾਪ ਨਾ ਕਰਦੇ ਸੀ, ਸ਼ੀਹੇ ਦਿਆਂ ਦੀ ਹਾਰ ਹੋਈ, ਬੜੇ ਕੀਤੇ ਕੌਤਕ ਸਤਿਗੁਰ ਨੇ, ਸੰਗਤ ਵਿੱਚ ਜੈ ਜੈਕਾਰ ਹੋਈ।
ਦਸ਼ਮੇਸ਼ ਪਿਤਾ ਦੇ ਪਿਤਾ ਗੁਰੂ ਕੀ ਉਪਮਾ ਕਹੀਏ ਗਾਏ।